ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਜੀ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਰੂਰ ਸਾਹਿਬ ਦੀ ਇੱਕ ਬਹੁਤ ਹੀ ਪਿਆਰੀ ਰਚਨਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉੱਤੇ ਪੇਸ਼ ਕਰਨ ਜਾ ਰਹੇ ਹਾਂ। ਦੱਸ ਬਾਜਾਂ ਵਾਲਿਆ, ਦੱਸ ਬਾਜਾਂ ਵਾਲਿਆ, ਇਹ ਖੇਡ ਕੀ ਰਚਾਈ। ਹੋ ਕੰਡਿਆਂ ਦੇ ਉੱਤੇ ਦਾਤਾ, ਨੀਂਦ ਕਿਵੇਂ ਆਈ ਏ? ਦੱਸ ਬਾਜਾਂ ਵਾਲਿਆ, ਇਹ ਖੇਡ ਕੀ ਰਚਾਈ ਏ? ਓ ਕੰਡਿਆਂ ਦੇ ਉੱਤੇ ਦਾਤਾ, ਨੀਂਦ ਕਿਵੇਂ ਆਈ ਏ? ਦੱਸ ਬਾਜਾਂ ਵਾਲਿਆ। ਓ ਦੁਨੀਆ ਦੇ ਲੋਕਾਂ ਨੇ ਲੁਕਾਈਆਂ ਕਿਵੇਂ ਦੌਲਤਾਂ, ਓ ਦੁਨੀਆ ਦੇ ਲੋਕਾਂ ਨੇ ਲੁਕਾਈਆਂ ਕਿਵੇਂ ਦੌਲਤਾਂ, ਦਾਤਿਆ ਤੂੰ ਕੌਮ ਲਈ ਲੁਟਾਈਆਂ ਕਿੱਦਾਂ ਦੌਲਤਾਂ, ਦਾਤਿਆ ਤੂੰ ਕੌਮ ਲਈ ਲੁਟਾਈਆਂ ਕਿੱਦਾਂ ਦੌਲਤਾਂ। ਦੂਹੀ ਦੂਹੀ ਹੱਥੀਂ ਜੋੜੀ ਜੋੜੀ ਤੂੰ ਲੁਟਾਈ ਏ। ਦੱਸ ਬਾਜਾਂ ਵਾਲਿਆ, ਇਹ ਖੇਡ ਕੀ ਰਚਾਈ ਏ? ਓ ਕੰਡਿਆਂ ਦੇ ਉੱਤੇ ਦਾਤਾ, ਨੀਂਦ ਕਿਵੇਂ ਆਈ ਏ? ਦੱਸ ਬਾਜਾਂ ਵਾਲਿਆ। ਅਗਲਾ ਬੰਦ ਹੈ। ਦਾਤਿਆ ਮੈਖ਼ਾਨਾ ਤੇਰਾ, ਜੱਗ ਤੋਂ ਨਿਰਾਲਾ ਏ। ਸੂਲ ਦੀ ਸੁਰਾਹੀ ਏ ਤੇ ਖੰਜਰ ਪਿਆਲਾ ਏ। ਦਾਤਿਆ ਮੈਖ਼ਾਨਾ ਤੇਰਾ ਜੱਗ ਤੋਂ ਨਿਰਾਲਾ ਏ। ਸੂਲ ਦੀ ਸੁਰਾਹੀ ਏ ਤੇ ਖੰਜਰ ਪਿਆਲਾ ਏ। ਸੱਥਰਾਂ ਦੇ ਨਾਲ ਯਾਰੀ, ਸੱਥਰਾਂ ਦੇ ਨਾਲ ਯਾਰੀ ਲਾਈ ਏ, ਨਿਭਾਈ ਏ। ਦੱਸ ਬਾਜਾਂ ਵਾਲਿਆ, ਇਹ ਖੇਡ ਕੀ ਰਚਾਈ ਏ। ਕੰਡਿਆਂ ਦੇ ਉੱਤੇ ਦਾਤਾ ਨੀਂਦ ਕਿਵੇਂ ਆਈ ਏ? ਦੱਸ ਬਾਜਾਂ ਵਾਲਿਆ। ਓ ਸੂਲਾਂ ਦਿਆਂ ਲੇਖਾਂ ਦਾ ਵੀ ਜਾਗਣਾ ਅਜੀਬ ਹੈ। ਪਾਤਸ਼ਾਹ ਦੀ ਸੇਜ ਹੋਣਾ ਹੋ ਗਿਆ ਨਸੀਬ ਹੈ। ਖੌਰੇ ਕਿਹੜੇ ਜਨਮਾਂ ਦੀ, ਖੌਰੇ ਕਿਹੜੇ ਜਨਮਾਂ ਦੀ ਜਾਗਦੀ ਕਮਾਈ ਏ। ਓ ਕੰਡਿਆਂ ਦੇ ਉੱਤੇ ਦਾਤਾ ਨੀਂਦ ਕਿਵੇਂ ਆਈ ਏ? ਦੱਸ ਬਾਜਾਂ ਵਾਲਿਆ, ਇਹ ਖੇਡ ਕੀ ਰਚਾਈ ਏ। ਖੌਰੇ ਕਿੰਨੇ ਯੁੱਗਾਂ ਤੋਂ, ਖੌਰੇ ਕਿੰਨੇ ਯੁੱਗਾਂ ਤੋਂ ਉਮੀਦੇ ਪਈ ਸੀ ਝਾਕਦੀ। ਸੁੱਤਾ ਪਿਆ ਮਾਹੀ, ਉਹਦੀ ਤੇਗ ਤਾਂ ਸੀ ਜਾਗਦੀ। ਸੁੱਤਾ ਪਿਆ ਮਾਹੀ, ਉਹਦੀ ਤੇਗ ਤਾਂ ਵੀ ਜਾਗਦੀ। ਸਾਡੀ ਤਕਦੀਰ ਵੀ ਤਾਂ ਤੇਗ ਨੇ ਬਣਾਈ ਏ। ਦੱਸ ਬਾਜਾਂ ਵਾਲਿਆ, ਇਹ ਖੇਡ ਕੀ ਰਚਾਈ ਏ। ਓ ਕੰਡਿਆਂ ਦੇ ਉੱਤੇ ਦਾਤਾ ਨੀਂਦ ਕਿਵੇਂ ਆਈ ਏ, ਦੱਸ ਬਾਜਾਂ ਵਾਲਿਆ। ਸੌਂ ਗਿਆ ਲੁਟਾ ਕੇ ਚੌਹਾਂ ਲਾਲਾਂ ਦਾ ਖਜ਼ਾਨਾ ਏ। ਓ ਸੌਂ ਗਿਆ ਲੁਟਾ ਕੇ ਚੌਹਾਂ ਲਾਲਾਂ ਦਾ ਖਜ਼ਾਨਾ ਏ। ਭੋਲਾ ਜਿਹਾ ਮੁਖ, ਮੁਖ ਉੱਤੇ ਸ਼ੁਕਰਾਨਾ ਏ। ਭੋਲਾ ਜਿਹਾ ਮੁਖ, ਮੁਖ ਉੱਤੇ ਸ਼ੁਕਰਾਨਾ ਏ। ਐਸੇ ਭੋਲੇ ਮਾਹੀ ਉੱਤੇ, ਐਸੇ ਭੋਲੇ ਮਾਹੀ ਉੱਤੇ ਝੂਮਦੀ ਖੁਦਾਈ ਏ। ਸਤਿ ਸ੍ਰੀ ਅਕਾਲ। ਓ ਸੌਂ ਗਿਆ ਲੁਟਾ ਕੇ ਚੌਹਾਂ ਲਾਲਾਂ ਦਾ ਖਜ਼ਾਨਾ ਏ। ਭੋਲਾ ਜਿਹਾ ਮੁਖ, ਮੁਖ ਉੱਤੇ ਸ਼ੁਕਰਾਨਾ ਏ। ਐਸੇ ਭੋਲੇ ਮਾਹੀ ਉੱਤੇ ਝੂਮਦੀ ਖੁਦਾਈ ਏ। ਕੰਡਿਆਂ ਦੇ ਉੱਤੇ ਦਾਤਾ ਨੀਂਦ ਕਿੱਦਾਂ ਆਈ ਏ। ਆਖਰੀ ਬੰਦ ਹੈ। ਓ ਜਿਹਦੇ ਜਿੰਮੇ ਕੰਮ ਸੁੱਤੀ ਦੁਨੀਆ ਜਗਾਉਣ ਦਾ, ਜਿਹਦੇ ਜਿੰਮੇ ਕੰਮ ਸੁੱਤੀ ਦੁਨੀਆ ਜਗਾਉਣ ਦਾ, ਉਹਨੂੰ ਮਸਰੂਰ ਭਲਾ ਵੇਲ ਕਿੱਥੇ ਸੌਣ ਦਾ, ਉਹਨੂੰ ਮਸਰੂਰ ਭਲਾ ਵੇਲ ਕਿੱਥੇ ਸੌਣ ਦਾ। ਸੌਣ ਦਾ ਬਹਾਨਾ ਏ, ਸੌਣ ਦਾ ਬਹਾਨਾ ਏ, ਸਮਾਧੀ ਜਿਹੀ ਲਾਈ ਏ। ਪਰ ਕੰਡਿਆਂ ਦੇ ਉੱਤੇ ਦਾਤਾ ਨੀਂਦ ਕਿੱਦਾਂ ਆਈ ਏ, ਦੱਸ ਬਾਜਾਂ ਵਾਲਿਆ, ਦੱਸ ਬਾਜਾਂ ਵਾਲਿਆ, ਇਹ ਖੇਡ ਕੀ ਰਚਾਈ ਏ। ਕੰਡਿਆਂ ਦੇ ਉੱਤੇ ਦਾਤਾ ਨੀਂਦ ਕਿੱਦਾਂ ਆਈ ਏ, ਨੀਂਦ ਕਿੱਦਾਂ ਆਈ ਏ, ਨੀਂਦ ਕਿੱਦਾਂ ਆਈ ਏ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।